ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ। ਟਰਾਲੀ ਚੋਰ ਸਰਕਾਰ
ਮੈਂ ਗੁਰਜਿੰਦਰ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਜੋ ਪੁਤਲਾ ਫੂਕਿਆ ਹੈ, ਪੰਜਾਬ ਸਰਕਾਰ ਜੋ ਹੱਥਕੰਡੇ ਅਪਣਾ ਰਹੀ ਆ, ਅਸੀਂ ਪ੍ਰੈਸ ਨੋਟ ਕਿਤੇ ਸਾਡੀ ਪ੍ਰੈਸ ਬਿਆਨ ਦੇਣਾ, ਉੱਥੇ ਵੀ ਸਾਡੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ। ਅਸੀਂ ਕਿਤੇ ਧਰਨਾ ਪ੍ਰਦਰਸ਼ਨ ਕਰਨਾ ਤਾਂ ਸਾਨੂੰ ਘਰਾਂ 'ਚ ਡਿਟੇਨ ਕੀਤਾ ਜਾ ਰਿਹਾ ਹੈ। ਅੱਜ ਪੰਜਾਬ ਸਰਕਾਰ ਸਾਰੀ ਅਫਸਰਸ਼ਾਹੀ ਨੂੰ ਕੁਚਲ ਕੇ ਸਿਰਫ ਜੋ ਐਮਐਲਏ ਕਹਿੰਦੇ ਨੇ ਉਹ ਹੋ ਰਿਹਾ, ਜੋ ਭਗਵੰਤ ਮਾਨ ਕੇਜਰੀਵਾਲ ਕਹਿ ਰਿਹਾ ਉਹ ਹੋ ਰਿਹਾ। ਇੱਥੇ ਅਫਸਰਸ਼ਾਹੀ ਨਾਂ ਦੀ ਕੋਈ ਚੀਜ਼ ਨਹੀਂ ਰਹੀ, ਜਿਸ ਦੇ ਰੋਸ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੇ ਪੁਤਲੇ ਫੂਕੇ ਜਾ ਰਹੇ ਨੇ, ਕਿਉਂਕਿ ਸਾਡਾ ਜੋ ਪਿੰਡ ਘਸੋਖਾਨੇ ਦੇ ਵਿੱਚ ਗੰਦੇ ਪਾਣੀ ਵਾਲਾ ਮਸਲਾ ਚੱਲ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਸਾਰੇ ਪਿੰਡ ਦੀ ਪੰਚਾਇਤ ਤੇ 22 ਕਿਸਾਨ ਪਿੰਡ ਦੇ ਤੇ ਹੋਰ ਸੈਂਕੜੇ ਕਿਸਾਨਾਂ ਨੇ ਗ੍ਰਿਫਤਾਰੀ ਦਿੱਤੀ ਹੈ ਵੀ ਜੋ ਗੰਦੇ ਪਾਣੀ ਦੀ ਪਾਈਪਲਾਈਨ ਆ, ਇਹਨੂੰ ਪਿੰਡ ਦੇ ਬਾਹਰ ਦੀ ਕੱਢਿਆ ਜਾਵੇ, ਨਾ ਕਿ ਪਿੰਡ ਦੀਆਂ ਗਲੀਆਂ ਦੇ ਵਿੱਚ ਦੀ। ਪਰੰਤੂ ਉੱਥੋਂ ਦਾ ਐਮਐਲਏ ਮਾਈਸਰ ਖਾਨਾ ਆਪਣੀ ਹਿੰਡ ਪੁਗਾ ਰਿਹਾ ਹੈ, ਲੋਕਾਂ ਨੂੰ ਗੰਦੇ ਪਾਣੀ ਨੂੰ ਪਿਆਉਣ ਲਈ ਮਜਬੂਰ ਕਰ ਰਿਹਾ ਹੈ। ਇਸ ਕਰਕੇ ਪੂਰੇ ਦੇਸ਼ ਦੇ ਵਿੱਚ ਕਿਸਾਨ ਰੋਸ ਦੇ ਵਿੱਚ ਨੇ ਤੇ ਇਸ ਦੇ ਰੋਸ ਦੇ ਵਿੱਚ ਅੱਜ ਅਸੀਂ ਪੁਤਲੇ ਫੂਕੇ ਗਏ ਨੇ।